ਪੰਜਾਬ ਦੇ ਬਾਰਡਰਾਂ ਦੀ ਸਥਿਤੀ ਇਸ ਟਾਈਮ ਨਾਜ਼ੁਕ ਬਣੀ ਹੋਈ ਹੈ। ਤਾਜ਼ਾ ਖਬਰ ਜਿਹੜੀ ਆਈ ਹੈ ਵੀ ਖਨੌਰੀ ਬਾਰਡਰ ਦੇ ਉੱਤੇ ਗੋਲੀ ਵੀ ਚੱਲੀ ਹੈ। ਉਹ ਗੋਲੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਦੀ ਜਿਹੜੀ ਖਬਰ ਆ ਰਹੀ ਹੈ, ਕੁਝ ਹੋ ਸਕਦਾ ਜ਼ਖਮੀ ਵੀ ਹੋਏ ਹੋਣ। ਜਿਸ ਤਰ੍ਹਾਂ ਰਾਤ ਕੋਸ਼ਿਸ਼ ਕੀਤੀ ਸੀ, ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕੀਤੀ ਲਾਈਵ ਦੇ ਵਿੱਚ ਤੇ ਸਾਡੇ ਕਿਸਾਨਾਂ ਨੂੰ ਬੇਨਤੀ ਕੀਤੀ ਵੀ ਜਿਹੜੇ ਸਾਡੇ ਲੀਡਰ ਨੇ, ਜਿਹੜੇ ਲੀਡਰਾਂ ਦੇ ਕਹੇ ਤੋਂ ਆਪਾਂ ਪਹਿਲਾਂ ਸਾਲ ਆਪਾਂ ਉੱਥੇ ਬੈਠੇ ਰਹੇ ਹਾਂ, ਉਹਨਾਂ ਦੇ ਕਹੇ ਤੋਂ ਹੀ ਉੱਠ ਕੇ ਆਏ ਸੀ, ਤੇ ਹੁਣ ਉਹ ਲੀਡਰ ਕਿੱਥੇ ਗਾਇਬ ਹੋ ਗਏ? ਉਹ ਲੀਡਰਾਂ ਨੂੰ ਕਿਉਂ ਨਹੀਂ ਆਪਾਂ ਅੱਗੇ ਲਾਉਂਦੇ ਵੀ ਜੇ ਅਸੀਂ ਹਰਿਆਣਾ ਕ੍ਰਾਸ ਕਰਨਾ ਜਾਂ ਦਿੱਲੀ ਪਹੁੰਚਣਾ ਤਾਂ ਇੱਕ ਲੇਅਰ ਬਣੇ। ਉਹ ਲੇਅਰ ਉਹ ਬਣੂਗੀ 30-35 ਜਥੇਬੰਦੀਆਂ ਦੇ ਜਿਹੜੇ ਲੀਡਰ ਨੇ, 10-10 ਉਹਨਾਂ ਚੋਂ ਲੈ ਕੇ 300 ਦੇ ਕਰੀਬ ਬੰਦੇ ਬਣਦੇ ਨੇ ਜਿਹੜੇ ਸਾਡੇ ਮੋਰਚਿਆਂ ਦੀ ਅਗਵਾਈ ਕਰਦੇ ਸੀ ਪਹਿਲਾਂ। ਅੱਜ ਵੀ ਉਹ ਅਗਵਾਈ ਕਰਨ, ਅੱਗੇ ਜਾ ਕੇ ਉਹ ਲੱਗਣ, ਤਾਂ ਕਿਤੇ ਜਾ ਕੇ ਸਰਕਾਰ ਹੈ ਜਿਹੜੀ ਉਹ ਘਬਰਾਊਗੀ ਤੇ ਗੋਲੀ ਮਾਰਨ ਲੱਗੇ ਵੀ 100 ਵਾਰ ਸੋਚੂਗੀ। ਅੱਜ ਇਸ ਪੂਰੇ ਮਾਮਲੇ ਦੇ ਉੱਤੇ ਖਨੌਰੀ ਤੋਂ ਸਾਡੇ ਸਹਿਯੋਗੀ ਜੁੜੇ ਨੇ ਗੁਰਦੀਪ ਸ਼ਾਜਲੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਜੀ ਜੀ ਮਕਬੂਲ ਜੀ, ਸ਼ੁਕਰੀਆ ਜੀ।
ਕੀ ਹਾਲਾਤ ਨੇ? ਦੇਖੋ, ਬਹੁਤ ਮਾੜੀ ਮੰਦਭਾਗੀ ਇੱਕ ਖਬਰ ਆਈ ਹੈ, ਜਿਸ ਚੀਜ਼ ਦਾ ਡਰ ਸੀ ਲੱਗਦਾ ਕਿਤੇ ਉਹੀ ਨਾ ਹੋ ਜਾਵੇ।
ਦੇਖੋ ਮਕਬੂਲ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਕਿ ਮੰਦਭਾਗੀ ਗੱਲ ਤਾਂ ਇਹ ਹੈ ਕਿ ਕਿਸੇ ਘਰ ਦਾ ਚਿਰਾਗ ਬੁਝ ਗਿਆ ਇਹਨਾਂ ਲੀਡਰਾਂ ਦੀ ਬਦੌਲਤ। ਦੂਸਰੀ ਗੱਲ ਇਹ ਹੈ ਕਿ ਜਿਹੜਾ ਇੱਥੋਂ ਦਾ ਜਿਹੜਾ ਮੋਰਚਾ ਖਨੌਰੀ ਲੱਗਿਆ ਹੋਇਆ ਹੈ, ਇੱਥੇ ਤਰਾਸਦੀ ਇਹ ਹੈ ਕਿ ਇਸ ਮੋਰਚੇ ਦੀ ਅਗਵਾਈ ਕਰਨ ਵਾਸਤੇ ਕੋਈ ਲੀਡਰ ਨਹੀਂ ਹੈਗਾ।
ਤਾਂ ਅੱਜ 10 ਦਿਨ ਤੋਂ ਉੱਪਰ ਹੋ ਗਏ ਮੋਰਚਾ ਲੱਗੇ ਨੂੰ, ਇਹ ਕਿੱਥੇ ਨੇ? ਐਟਮ ਕਿੱਥੇ ਮੂੰਹ ਲੁਕੋ ਕੇ ਬੈਠੇ ਨੇ ਲੀਡਰ, ਜਿਹੜੇ ਉਹ ਸਮੇਂ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੋਰਚੇ ਦੀ ਜੈ ਜੈਕਾਰ ਕਰਦੇ ਵਾਪਸ ਆਏ ਸੀ, ਕਹਿੰਦੇ ਸੀ ਅਸੀਂ ਮੋਰਚਾ ਜਿੱਤ ਲਿਆ। ਅੱਜ ਇਹ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਮੌਤ ਦੇ ਮੂੰਹ 'ਚ ਦੇ ਕੇ ਆਪ ਕਿੱਥੇ ਨੇ ਉਹ?
ਦੇਖੋ, ਜਿਹੜੇ ਵੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿੰਨੇ ਵੀ ਜਿੰਨੇ ਕਿਤੇ ਲੀਡਰ ਹੈਗੇ ਆ, ਚਾਹੇ ਉਹ ਬਲਾਕ ਪੱਧਰ ਦੇ ਨੇ ਜਾਂ ਜ਼ਿਲ੍ਹਾ ਪੱਧਰ ਦੇ ਨੇ, ਪਰ ਉਹ ਨੌਜਵਾਨਾਂ ਨੂੰ ਸਮਝਾਉਣ ਦੇ ਵਿੱਚ ਅਸਫਲ ਨੇ। ਨੌਜਵਾਨਾਂ ਦੇ ਵਿੱਚ ਜੋਸ਼ ਹੈ, ਜੋਸ਼ ਦੀ ਵਜ੍ਹਾ ਕਰਕੇ ਇਹ ਸਾਰਾ ਕੁਝ ਵਾਪਰ ਰਿਹਾ ਹੈ। ਕਿਉਂਕਿ ਦੂਸਰੇ ਪਾਸੇ ਇੱਕ ਗੱਲ ਹੋਰ ਵੀ ਇੱਥੇ ਸੁਣੀ ਜਾਈ, ਚਰਚਾ ਚੱਲ ਰਹੀ ਹੈ ਕਿ ਕੁਝ ਬੰਦੇ ਨੇ ਜਿਹੜੇ ਏਜੰਸੀਆਂ ਦੇ ਬੰਦੇ ਕਹਿ ਲਈਏ ਜਾਂ ਬੀਜੇਪੀ ਦੇ ਕਹਿ ਲਈਏ ਜਾਂ ਆਰਐਸਐਸ ਦੇ ਕਹਿ ਲਈਏ, ਕਿ ਉਹ ਬੰਦੇ ਵੀ ਆ ਕੇ ਇੱਧਰੋਂ ਮਾਹੌਲ ਖਰਾਬ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਦਾ।
ਹਾਂ ਦੂਸਰੇ ਬਾਰਡਰ ਸ਼ੰਭੂ ਬਾਰਡਰ ਦੀ ਜੇ ਗੱਲ ਕਰੀਏ, ਉੱਥੇ ਵੀ ਅੱਜ ਫੇਰ ਹੱਥ ਗੋਲੇ ਸਿੱਟੇ ਗਏ ਨੇ, ਪਰ ਲੱਗਦਾ ਕਿਤੇ ਨਾ ਕਿਤੇ ਖਨੌਰੀ ਬਾਰਡਰ ਦੇ ਉੱਤੇ ਵਕ ਜਿਵੇਂ ਤੁਸੀਂ ਦੱਸਿਆ ਵੀ ਸਾਰਾ ਕੁਝ ਬੇਲਗਾਮ ਹੋ ਰਿਹਾ ਹੈ। ਪਰ ਅਸੀਂ ਰਾਤ ਵੀ ਬੇਨਤੀ ਕੀਤੀ ਸੀ ਸਾਡੇ ਪੰਜਾਬੀ ਨੌਜਵਾਨ ਵੀਰਾਂ ਨੂੰ, ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਕਿਸਾਨਾਂ ਨੂੰ ਵੀ ਤੁਸੀਂ ਹੋਸ਼ ਤੋਂ ਕੰਮ ਲਓ ਜੋਸ਼ ਦੇ ਨਾਲ ਨਾਲ।
ਤੇ ਜਿਹੜੇ ਸਾਡੇ ਲੀਡਰ ਨੇ, ਜਿਹੜੇ ਜਥੇਬੰਦੀਆਂ ਦੇ ਵਿੱਚ ਕਹਿੰਦੇ ਅਸੀਂ 20-20 ਸਾਲ ਤੋਂ ਛਾਜਲੀ ਸਾਹਿਬ ਸੇਵਾ ਕਰ ਰਹੇ ਹਾਂ ਪੰਜਾਬ ਦੀ, ਅੱਜ ਉਹਨਾਂ ਕੋਲੇ ਵੱਡਾ ਮੌਕਾ ਸੀ।
ਜੀ
ਅੱਜ ਮੌਕਾ, ਜੇ ਕੋਈ ਕੁਰਬਾਨੀ ਵੀ ਦੇਣ ਦੀ ਲੋੜ ਪਵੇ ਤਾਂ ਸਾਡੇ ਲੀਡਰ ਅੱਗੇ ਹੋ ਕੇ ਕੁਰਬਾਨੀਆਂ ਦੇਣ, ਤਾਂ ਜਾ ਕੇ ਮੋਰਚਾ ਸਫਲ ਹੋਊਗਾ। ਇਹ ਨਹੀਂ ਵੀ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਫਿਰ ਸਿਆਸਤ ਹੋਈ ਜਾਣੀ ਹੈ।
ਮਕਬੂਲ ਜੀ, ਤੁਸੀਂ ਬਿਲਕੁਲ ਸਹੀ ਕਿਹਾ, ਲੀਡਰ ਤਾਂ ਟਰਾਲੀਆਂ ਦੇ ਵਿੱਚ ਆਰਾਮ ਨਾਲ ਆਰਾਮ ਫਰਮਾ ਰਹੇ ਨੇ, ਲਗਜ਼ਰੀ ਟਰਾਲੀਆਂ ਨੇ ਇੱਥੇ, ਉਹਨਾਂ ਦੇ ਵਿੱਚ ਕੈਪਰੀਆਂ ਪਾ ਕੇ ਪਏ ਲੀਡਰ।
ਇੱਕ ਦੇਖੋ ਤੁਸੀਂ, ਅਕਸਰ ਮੈਂ ਦੇਖਦਾ ਚੈਨਲਾਂ ਦੀ ਡਿਬੇਟ ਦੇ ਉੱਤੇ ਕਦੇ ਕੋਈ ਲੀਡਰ ਹੁੰਦਾ, ਕਦੇ ਕੋਈ ਲੀਡਰ ਹੁੰਦਾ। ਤੁਹਾਨੂੰ ਲੱਗਦਾ ਨਹੀਂ ਵੀ ਉਹਦੀ ਜ਼ਰੂਰਤ ਨਹੀਂ ਹੈਗੀ? ਜ਼ਰੂਰਤ ਹੈ ਤਾਂ ਮੋਰਚੇ ਤੇ ਜਾ ਕੇ ਨੌਜਵਾਨਾਂ ਦੀ ਅਗਵਾਈ ਕਰਨ ਦੀ ਹੈ।
ਦੂਸਰੀ ਮਕਬੂਲ ਜੀ, ਗੱਲ ਇਹ ਹੈ ਵੀ ਕੁਝ ਜਿਹੜੇ ਇਹ ਕਹਿੰਦੇ ਵੀ ਸੈਲੀਬ੍ਰਿਟੀ ਨੇ ਜਾਂ ਪੋਲੀਟੀਕਲ ਖੇਤਰ ਦੇ ਵਿੱਚ ਆਪਣਾ ਨਾਂ ਚਮਕਾਉਣ ਦੀ ਹੋੜ ਦੇ ਵਿੱਚ ਕੁਝ ਉੱਥੇ ਲੋਕ ਆਉਂਦੇ ਨੇਗੇ। ਤੇ ਅੱਜ ਮੈਂ ਗੱਲ ਕਰਾਂਗਾ, ਇੱਥੇ ਇੱਕ ਸੈਲੀਬ੍ਰਿਟੀ ਕੋਈ ਲੇਡੀ ਆਈ ਸੀ, ਮੈਂ ਨਾਮ ਨਹੀਂ ਲਵਾਂਗਾ, ਉਹਨੇ ਆ ਕੇ ਬਾਰਡਰ ਦੇ ਉੱਤੇ ਅਜਿਹਾ ਮਾਹੌਲ ਭੜਕਾਇਆ ਕਿ ਨੌਜਵਾਨਾਂ ਦੇ ਵਿੱਚ ਜੋਸ਼ ਆ ਗਿਆ ਤੇ ਜੈਕਾਰੇ ਲਾਉਣੇ ਸ਼ੁਰੂ ਕਰਤੇ।
ਹੂੰ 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 ਹੂੰ
ਉਸ ਤੋਂ ਬਾਅਦ ਚ ਜਿਹਦੀ ਪੈਰਾਮਿਲਟਰੀ ਫੋਰਸ ਹੈ, ਉਹਨਾਂ ਵੱਲੋਂ ਮੀਂਹ ਵਾਂਗ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ ਤੇ ਉਸੇ ਦੌਰਾਨ ਇਸ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ।
ਜੀ ਛਾਜਲੀ, ਤੁਹਾਨੂੰ ਇਹ ਨਹੀਂ ਲੱਗਦਾ ਵੀ ਆਪਣੀ ਛਵੀ ਲੋਕਾਂ ਦੇ ਵਿੱਚ ਬਹੁਤ ਧੂਮਲ ਹੋਊਗੀ, ਖਰਾਬ ਹੋਊਗੀ, ਜਦੋਂ ਆਪਾਂ ਕਿਸੇ ਹੋਰ ਸਟੇਟ ਦੀਆਂ ਵੀਡੀਓ ਦੇਖਦੇ ਹਾਂ ਵੀ ਪੁਲਿਸ ਨੂੰ ਲੋਕਾਂ ਨੇ ਭਜਾ ਰੱਖਿਆ, ਆਪਾਂ ਬੜਾ ਬੁਰਾ ਮੰਨਦੇ ਹਾਂ। ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਵੀਡੀਓ ਨੂੰ ਕਿਸ ਤਰ੍ਹਾਂ ਪੇਸ਼ ਕੀਤਾ ਜਾਊਗਾ, ਕਿਸ ਤਰ੍ਹਾਂ ਨੈਸ਼ਨਲ ਲੈਵਲ ਤੇ, ਕਿਸ ਤਰ੍ਹਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਦੇਖੋ, ਇੱਥੇ ਹਰਿਆਣਾ ਦੇ ਕਿਸਾਨ ਵੀ ਆਏ ਹੋਏ ਨੇ, ਕਿਉਂਕਿ ਕੁਛ ਜਿਹੜਾ ਏਰੀਆ ਹੈਗਾ, ਇਸ ਏਰੀਆ ਦੇ ਵਿੱਚ ਜਿਹੜੇ ਪੰਜਾਬੀ ਲੋਕ ਨੇ ਉਹ ਪਿੰਡ ਹਰਿਆਣਾ ਦੇ ਨਾਲ ਵੀ ਇੱਧਰਲੇ ਪਾਸੇ ਵੀ ਨੇ ਜਿੱਥੇ ਇਹ ਮੋਰਚਾ ਲੱਗਿਆ ਹੋਇਆ।
ਹੂੰ
ਪਰ ਉਹਨਾਂ ਨੇ ਵੀ ਦੱਸਿਆ ਕਿ ਇੱਕ ਨਿਊਜ਼ ਹਰਿਆਣਾ ਦੇ ਚੈਨਲ ਤੇ ਚੱਲ ਰਹੀ ਹੈ, ਜੀਂਦ ਦਾ ਐਸਐਸਪੀ ਇਹ ਬਿਆਨ ਦੇ ਰਿਹਾ ਕਿ किसानों को किसी हालत में भी हम दिल्ली नहीं जाने देंगे, चाहे खून की नदियां बहा दें।
ਹੂੰ ਦੇਖੋ, ਹਾਂ,
ਦੇਖੋ, ਅਜਿਹੇ ਬਿਆਨ ਦੇਣੇ ਇੱਕ ਜ਼ਿੰਮੇਵਾਰ ਅਫਸਰ ਦੇ ਲਈ ਕੋਈ ਸ਼ੋਭਾ ਨਹੀਂ ਦਿੰਦੇ।
ਦਿੱਲੀ ਦੇ ਬਾਰਡਰ ਤੇ ਵੀ ਪਿਛਲੇ ਦਿਨੀ ਅਨਾਉਂਸਮੈਂਟ ਹੋ ਰਹੀ ਸੀ ਛਾਜਲੀ ਜੀ, ਜਿਹਦੇ ਵਿੱਚ ਉਹ ਕਹਿੰਦੇ ਸੀ ਵੀ ਅਸੀਂ ਇੱਥੇ ਜੋ ਵੀ ਕਾਰਵਾਈ ਹੈ ਇਹ ਕਿਸਾਨਾਂ ਦੇ ਖਿਲਾਫ ਕਰਾਂਗੇ, ਪਰ ਦਿੱਲੀ ਦੇ ਬਾਰਡਰਾਂ ਤੇ ਨਹੀਂ ਆਉਣ ਦੇਵਾਂਗੇ। ਬਿਲਕੁਲ ਸਹੀ ਹੈ, ਸਰਕਾਰ ਆਪਣਾ ਕੰਮ ਕਰਦੀ ਹੈ, ਕਿਸਾਨ ਆਪਣਾ ਕਰਦੇ ਆ, ਪਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਇੱਕ ਵਾਰੀ ਫੇਰ ਉਹੀ ਆਉਂਦੀ ਹੈ, ਸਾਡੇ 32 33 ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਛਾਜਲੀ ਜੀ, ਅੱਜ ਉਹਨਾਂ ਦੇ 10-10 ਮੋਹਰਲੀ ਕਤਾਰ ਦੇ ਲੀਡਰ ਹਲੇ ਵੀ ਜਾ ਕੇ ਕਿਤੇ ਮੋਰਚੇ ਸੰਭਾਲ ਲੈਣ, ਕਿਸਾਨਾਂ ਨੂੰ ਤੇ ਨੌਜਵਾਨਾਂ ਨੂੰ ਕਹਿਣ ਤੁਸੀਂ ਪਿੱਛੇ ਹਟੋ, ਸਾਡੇ ਪਿੱਛੇ ਲੱਗੋ, ਸਾਰਾ ਪੰਜਾਬ ਉਹਨਾਂ ਦੇ ਪਿੱਛੇ ਲੱਗਣ ਨੂੰ ਤਿਆਰ ਹੋਊਗਾ, ਪਰ ਉਹ ਅੱਗੇ ਕਤਾਰ 'ਚ ਜਾ ਕੇ ਜਦ ਤੱਕ ਖੜਦੇ ਨਹੀਂ ਤਾਂ ਸਾਡੇ ਪੰਜਾਬ ਦਾ ਬਹੁਤ ਘਾਣ ਹੋ ਜਾਊਗਾ, ਨੁਕਸਾਨ ਹੋ ਜਾਊਗਾ।
ਉਹੀ ਗੱਲ ਹੈ ਮਕਬੂਲ ਜੀ, ਇੱਥੇ ਇਸ ਮੋਰਚੇ ਦੇ ਵਿੱਚ ਸਿਰਫ ਇਹੀ ਗੱਲ ਸਾਹਮਣੇ ਆ ਰਹੀ ਹੈ, ਕੋਈ ਅਗਵਾਈ ਕਰਨ ਵਾਲਾ ਲੀਡਰ ਨਹੀਂ ਹੈ। ਦੂਸਰੇ ਪਾਸੇ ਜਿਹੜੇ ਕਿਸਾਨ ਨੇ, ਜਿਹੜੇ ਇੱਥੇ ਜਾਂ ਕੋਈ ਸੂਝਵਾਨ ਲੋਕ ਹੈਗੇ ਨੇ, ਉਹ ਆਪਣੀ ਸਰਕਾਰ ਤੇ ਵੀ ਸਵਾਲ ਉਠਾ ਰਹੇ ਨੇ ਕਿ ਹਰਿਆਣਾ ਸਰਕਾਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੰਜਾਬ 'ਚ ਆ ਕੇ ਕਿਸਾਨਾਂ ਦੇ ਉੱਪਰ ਗੋਲੇ ਸੁੱਟ ਰਹੀ ਹੈ, ਡਰੋਨ ਰਾਹੀਂ ਸੁੱਟ ਰਹੀ ਹੈ, ਪਰ ਸਰਕਾਰ ਦੇ ਕੰਨ ਉੱਤੇ ਜੂੰ ਨਹੀਂ ਸਰਕਦੀ। ਸਰਕਾਰ ਦਾ, ਮੁੱਖ ਮੰਤਰੀ ਦਾ ਹੁਣ ਤੱਕ ਕੋਈ ਵੀ ਬਿਆਨ ਨਹੀਂ ਆਇਆ, ਕਿਉਂਕਿ ਬਿਆਨ ਨਹੀਂ ਆਇਆ ਕੋਈ ਵੀ ਬਿਆਨ ਨਹੀਂ ਆਇਆ ਹੈਗਾ।
ਜੀ,
ਕਿਸਾਨ ਇਹ ਮੁੱਖ ਮੰਤਰੀ ਨੂੰ ਪੁੱਛ ਰਹੇ ਨੇ। ਅਸੀਂ ਕਿਸਾਨਾਂ ਨਾਲ ਗੱਲ ਕੀਤੀ ਹੈ ਵੀ ਪੰਜਾਬ ਪੁਲਿਸ ਵੀ ਉਲਟਾ ਕਿਸਾਨਾਂ ਨੂੰ ਰੋਕਣ ਵਾਸਤੇ, ਜੇਕਰ ਗੱਲ ਕੀਤੀ ਜਾਵੇ ਤਾਂ ਪਾਤੜਾਂ ਤੋਂ ਲੈ ਕੇ ਖਨੌਰੀ ਤੱਕ ਜਗ੍ਹਾ ਜਗ੍ਹਾ ਤੇ ਪੰਜਾਬ ਪੁਲਿਸ ਦੀ ਨਾਕੇਬੰਦੀ ਕੀਤੀ ਹੋਈ ਹੈ। ਟਿੱਪਰ ਭਰ ਕੇ ਮਿੱਟੀ ਦੇ ਜਗ੍ਹਾ ਜਗ੍ਹਾ ਤੇ ਖੜੇ ਕੀਤੇ ਹੋਏ ਨੇ। ਪਾਤੜਾਂ ਦੇ ਉੱਪਰ ਜਿਹੜਾ ਹਾਈਵੇ ਦੇ ਉੱਪਰ ਓਵਰ ਬ੍ਰਿਜ ਬਣਿਆ ਹੋਇਆ, ਉਹਨੂੰ ਬਿਲਕੁਲ ਬਲੌਕ ਕੀਤਾ ਹੋਇਆ। ਖਨੌਰੀ ਜਾਣ ਵਾਲੇ ਲੋਕ ਨੇ ਜਿਹੜੇ, ਉਹ ਸਰਵਿਸ ਲਾਈਨ ਦੇ ਵਿੱਚੋਂ ਦੀ ਆ ਰਹੇ ਨੇ।
ਛਾਜਲੀ ਜੀ, ਸਿਆਸੀ ਲੋਕ ਨੇ ਜਿਹੜੇ, ਰਾਜਨੀਤਿਕ ਲੋਕਾਂ ਦੇ ਕੁਝ ਬਿਆਨ ਵੀ ਕੱਲ ਦੇ ਆ ਰਹੇ ਨੇ ਵੀ ਭਗਵੰਤ ਮਾਨ ਜਿਹੜੇ ਸੀਐਮ ਹੈ, ਇਹ ਕਦੇ ਨਹੀਂ ਚਾਹੁੰਦੇ ਵੀ ਸੈਂਟਰ ਦੇ ਨਾਲ ਕਿਸਾਨਾਂ ਦਾ ਸਮਝੌਤਾ ਹੋ ਜਾਵੇ, ਕਿਉਂਕਿ ਜੇ ਸਮਝੌਤਾ ਹੋ ਗਿਆ ਤਾਂ ਬੀਜੇਪੀ ਅਕਾਲੀਆਂ ਦਾ ਸਮਝੌਤਾ ਹੋ ਜਾਊਗਾ, ਕਿਤੇ ਰਲ ਕੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾ ਨਾ ਦੇਣ। ਇਸ ਕਰਕੇ ਲੋਕਾਂ ਦੀ ਨਜ਼ਰ ਦੇ ਵਿੱਚ ਬੀਜੇਪੀ ਤੇ ਅਕਾਲੀਆਂ ਨੂੰ ਇਹਨਾਂ ਦੀ ਛਵੀ ਧੁੰਮਲ ਕਰਨ ਲਈ ਇਹ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਚਾਹੁੰਦੀ ਨਹੀਂ ਵੀ ਇਹ ਸਮਝੌਤਾ ਹੋਵੇ, ਹਾਲਾਤ ਵਿਗੜਦੇ ਰਹਿਣ, ਤਾਂ ਜੋ ਪੰਜਾਬ ਦੇ ਜਿਹੜੇ ਅਹਿਮ ਮੁੱਦੇ ਨੇ ਹੋਰ, ਉਹ ਸਾਰੇ ਇਸ ਵੱਡੇ ਮੁੱਦੇ ਦੇ ਥੱਲੇ ਦਬ ਜਾਣ।
ਨਹੀਂ ਦੇਖੋ, ਇਹ ਤਾਂ ਤੁਸੀਂ ਬਿਲਕੁਲ ਸਹੀ ਕਿਹਾ, ਕਿਉਂਕਿ ਇਹ ਤਾਂ ਮੈਂ ਥੋੜੇ ਦਿਨ ਪਹਿਲਾਂ ਰਾਮੋਵਾਲੀ ਦਾ ਬਿਆਨ ਸੁਣਿਆ ਸੀਗਾ ਵੀ ਕਦੇ ਵੀ ਕਦੇ ਖੁਸਰਿਆਂ ਦੇ ਘਰੇ ਦੋ ਮੁੰਡੇ ਹੋ ਜਾਣਗੇ, ਪਰ ਇਹਨਾਂ ਦੇ ਨਿੰਮ ਨਹੀਂ ਮੰਨਿਆ ਜਾਣਾ ਅਕਾਲੀਆਂ ਦੇ।
ਹੂੰ ਹੂੰ
ਤੇ ਉਹ ਗੱਲ ਹੈ ਵੀ ਇਹਨਾਂ ਦਾ ਸਮਝੌਤਾ ਤਾਂ ਨਹੀਂ ਹੁੰਦਾ ਬੀਜੇਪੀ ਨਾਲ, ਕੁਛ ਵੀ ਮਰਜ਼ੀ ਹੋ ਜੇ, ਚਾਹੇ ਮਾਨ ਸਰਕਾਰ ਦੀ ਤੁਸੀਂ ਗੱਲ ਕੀਤੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਹਾਲਾਤ ਖਰਾਬ ਹੋਣ ਵਾਲੇ ਨੇ।
ਹੂੰ ਹੂੰ ਹੂੰ
ਹੋ ਸਕਦਾ ਕਿ ਇਸ ਸਰਕਾਰ ਨੂੰ ਡੇਗਣ ਵਾਸਤੇ ਜਿਹੜੀ ਕੇਂਦਰ ਸਰਕਾਰ ਹੈ, ਰਾਸ਼ਟਰਪਤੀ ਰਾਜ ਵੀ ਲਾ ਸਕਦੀ ਹੈ।
ਹੂੰ ਫਿਰ ਕਿਹਦੀ ਗਲਤੀ ਹੈ, ਸੋਚਣਾ ਕਿਹਨੂੰ ਪੈਣਾ ਹੈ? ਕਿਸਾਨ ਸਾਡੇ ਆਪਣੇ ਹੱਕਾਂ ਲਈ ਜੋ ਮੰਗਾਂ ਪਹਿਲਾਂ ਸਰਕਾਰ ਨੇ ਮੰਨੀਆਂ ਸੀ ਉਹਨਾਂ ਨੂੰ ਮਨਾਉਣ ਵਾਸਤੇ ਜਾ ਰਹੇ ਨੇ, ਪਰ ਸਾਡੀ ਸਰਕਾਰ ਵੀ ਉਹਨਾਂ ਦੀ ਮਦਦ 'ਚ ਨਹੀਂ ਆ ਰਹੀ, ਸਾਡੇ ਲੀਡਰ ਵੀ ਪਿੱਛੇ ਛੁਪੇ ਬੈਠੇ ਨੇ, ਤਾਂ ਸਭ ਤੋਂ ਵੱਡਾ ਨੁਕਸਾਨ ਕਿਹਦਾ ਹੋਊਗਾ?
ਨਹੀਂ ਦੇਖੋ ਜੀ, ਕਿਸਾਨ ਦੀਆਂ ਆਪਣੀਆਂ ਹੱਕੀ ਮੰਗਾਂ ਵਾਸਤੇ ਜਾ ਰਹੇ ਨੇ।
ਹਾਂ।
ਅੰਨਦਾਤਾ ਸਾਡਾ, ਉਹਨੇ ਪੂਰੇ ਇਹ ਕਹਿ ਲਓ ਦੁਨੀਆ ਨੂੰ ਜਾਂ ਦੇਸ਼ ਨੂੰ ਅੰਨ ਪੈਦਾ ਕਰਕੇ ਉਹਨੇ ਖਵਾਉਣਾ, ਪਰ ਜਿਹੜੇ ਲੀਡਰ ਨੇ ਜਾਂ ਕਾਰਪੋਰੇਟ ਘਰਾਣੇ ਨੇ, ਉਹ ਨਹੀਂ ਚਾਹੁੰਦੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ, ਕਿਉਂਕਿ ਜੇਕਰ ਇਹ ਮੰਗਾਂ ਮੰਨ ਲਈਆਂ ਤਾਂ ਜਿਹੜੀ ਉਹ ਜਮ੍ਹਾਂਖੋਰੀ ਕਰਦੇ ਨੇ, ਉਹ ਨਹੀਂ ਕਰ ਸਕਦੇ, ਕਿਉਂਕਿ ਜੇਕਰ ਇਹਨਾਂ ਦੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹ ਮਨਮਰਜ਼ੀ ਦੇ ਰੇਟਾਂ ਦੇ ਉੱਤੇ ਕਿਸਾਨਾਂ ਦੀਆਂ ਫਸਲਾਂ ਖਰੀਦਣਗੇ ਤੇ ਉਸ ਤੋਂ ਬਾਅਦ ਚ ਜਮ੍ਹਾਂਖੋਰੀ ਕਰਕੇ ਉਹਨੂੰ ਬਾਅਦ ਦੇ ਵਿੱਚ ਮਹਿੰਗੇ ਰੇਟਾਂ ਤੇ ਵੇਚਣਗੇ।
ਹੂੰ ਹੂੰ ਹੂੰ
ਤੇ ਜੇਕਰ ਇਹ ਸਰਕਾਰ ਮੰਗਾਂ ਮੰਨ ਲੈਂਦੀ ਹੈ ਤੇ ਫਿਰ ਕਾਰਪੋਰੇਟ ਘਰਾਣਿਆਂ ਦੇ ਸਿਰ ਤੇ ਤਾਂ ਹੀ ਸਰਕਾਰਾਂ ਚੱਲਦੀਆਂ ਨੇ।
ਜੀ। ਆਪਾਂ ਛਾਜਲੀ ਜੀ, ਰਾਤੀ ਅਸੀਂ ਇੱਕ ਵੀਡੀਓ ਬੜੇ ਇਮੋਸ਼ਨਲ ਹੋ ਕੇ, ਜਦੋਂ ਚਿੰਤਾ ਦਾ ਵਿਸ਼ਾ ਬਣਿਆ ਘਰ ਦੇ ਵਿੱਚੋਂ, ਮੈਂ ਲਾਈਵ ਕੀਤਾ ਚੈਨਲ ਤੇ, ਸਾਰੇ ਸਾਡੇ ਕਿਸਾਨਾਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਕਰੀ ਸੀ, ਇਹੀ ਬੇਨਤੀ ਕੀਤੀ ਸੀ ਵੀ ਆਪਣੇ ਲੀਡਰਾਂ ਦੇ ਪਿੱਛੇ ਲੱਗੋ, ਨਾ ਕਿ ਉਹਨਾਂ ਦੇ ਅੱਗੇ। ਜੇ ਉਹ ਅੱਗੇ ਖੜੇ ਹੋਣਗੇ ਤਾਂ ਸਰਕਾਰ 100 ਵਾਰ ਸੋਚੂਗੀ ਉਹਨਾਂ ਤੇ ਗੋਲੀ ਚਲਾਉਣ ਲੱਗੇ। ਜੇ ਉਹਨਾਂ ਚੋਂ ਇੱਕ ਵੀ ਸ਼ਹੀਦ ਹੁੰਦਾ ਤਾਂ ਸਾਰਾ ਪੰਜਾਬ ਤੁਹਾਡੇ ਮਗਰ ਖੜਾ ਹੈ। ਪਰ ਜੇ ਕਿਤੇ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ, ਜਿਵੇਂ ਪਹਿਲਾਂ 750 ਸਾਡਾ ਕਿਸਾਨ ਉੱਥੇ ਸ਼ਹੀਦ ਹੋ ਗਿਆ ਤਾਂ ਹਾਲੇ ਤੱਕ ਕੁਝ ਨਹੀਂ ਬਣਿਆ। ਇਸੇ ਤਰ੍ਹਾਂ ਜੇ ਹੁਣ ਵੀ ਸਾਡੇ ਨੌਜਵਾਨ ਜਾਂ ਸਾਡੇ ਕਿਸਾਨ ਜਿਹੜੇ ਸ਼ਹੀਦ ਹੋ ਗਏ ਤਾਂ ਕੁਝ ਨਹੀਂ ਬਣਨਾ, ਸਾਡੇ ਪਿੱਛੇ ਕਿਸੇ ਨੇ ਨਹੀਂ ਆਉਣਾ। ਇਹ ਲੀਡਰਾਂ ਨੇ, ਜਿਹੜੇ ਲੀਡਰ 20-20 ਸਾਲ ਤੋਂ ਸੇਵਾ ਕਰ ਰਹੇ ਨੇ, ਅੱਜ ਮੌਕਾ ਹੈ। ਮੈਂ ਫਿਰ ਬੇਨਤੀ ਕਰਦਾ ਸਾਡੇ ਕਿਸਾਨ, ਸਾਡੇ ਨੌਜਵਾਨ ਵੀਰ ਤੇ ਪਰਿਵਾਰਾਂ ਨੂੰ, ਉਹਨਾਂ ਦੀ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਵੀਡੀਓ ਸੁਣ ਕੇ ਆਪਣੇ ਬੱਚਿਆਂ ਨੂੰ ਫੋਨ ਕਰੋ, ਆਪਣੇ ਕਿਸਾਨ ਭਰਾਵਾਂ ਨੂੰ ਫੋਨ ਕਰੋ ਵੀ ਤੁਸੀਂ ਪਿੱਛੇ ਹਟ ਕੇ ਪਿੱਛੇ ਹਟੋ, ਇਹ ਲੀਡਰਾਂ ਦੇ ਪਰਿਵਾਰਾਂ ਨੂੰ ਤੇ ਲੀਡਰਾਂ ਨੂੰ ਅੱਗੇ ਲਾਓ ਤਾਂ ਕਿ ਪਤਾ ਲੱਗੇ ਵੀ ਹਿਤੈਸ਼ੀ ਕੌਣ ਹੈ।
ਜੀ ਜੀ
ਤੇ ਕਈ ਲੋਕਾਂ ਨੇ ਤਾਂ ਇਹ ਵੀ ਮੈਸੇਜ ਪਾਏ ਨੇ ਵੀ ਲੱਖਾ ਸਿਧਾਣਾ ਆ ਜਿਹੜਾ ਦੂਸਰਾ ਹੁਣ ਏਜੰਟਾਂ ਵਾਲਾ ਸੀ ਜਿਹਦੀਆਂ ਵੀਡੀਓ ਬਹੁਤ ਚੱਲੀਆਂ ਨੇ, ਇਹ ਸਾਰੇ ਜਿੰਨੇ ਇੱਕ ਹੋਰ ਇੱਕ ਜਗਰਾਉਂ ਤੋਂ ਹੈ, ਜਿੰਨੇ ਫੇਸਬੁੱਕ ਦੇ ਵਿਦਵਾਨ ਨੇ ਜਾਂ ਸਾਡੇ ਲੀਡਰ ਨੇ, ਇਹਨਾਂ ਨੂੰ ਲਾਈਨ ਬਣਾ ਕੇ ਅੱਗੇ ਭੇਜੋ ਤੇ ਇਹਨਾਂ ਦੇ ਪਿੱਛੇ ਲੱਗੋ।
ਦੇਖੋ, ਮੈਂ ਤੁਹਾਨੂੰ ਪਹਿਲਾਂ ਇਹੀ ਗੱਲ ਕਹੀ ਹੈ ਵੀ ਇਹ ਸਾਰੇ ਆਪਣੀਆਂ ਰੋਟੀਆਂ ਸੇਕਦੇ ਨੇ ਤੇ ਮਾਰੇ ਜਾ ਰਹੇ ਨੇ ਨੌਜਵਾਨ ਕਿਸਾਨਾਂ ਦੇ ਪੁੱਤ।
ਹੂੰ ਹੂੰ
ਉਹ ਜਿਹੜਾ ਮੁੰਡਾ ਅੱਜ ਜਿਹਦੇ ਗੋਲੀ ਲੱਗੀ ਆ, ਉਹ ਕੱਲਾ ਕੱਲਾ ਮੁੰਡਾ ਸੀਗਾ ਉਹ।
ਹੂੰ
ਤੇ ਵੀ ਗੱਲ ਇਹ ਹੈ ਵੀ ਲੀਡਰਾਂ ਨੂੰ ਅੱਗੇ ਆਉਣਾ ਚਾਹੀਦਾ। ਦੂਸਰੀ ਗੱਲ ਇਹ ਹੈ ਵੀ ਜਿਹੜੀ ਸਾਡੀ ਸਰਕਾਰ ਹੈ, ਸਰਕਾਰ ਜਿਹੜੀ punjab sarkar ਹੈ, ਇਹ ਵੀ ਕਿਤੇ ਨਾ ਕਿਤੇ ਇਸ ਦੇ ਵਿੱਚ ਫੇਲ ਸਾਬਤ ਹੋਈ ਹੈ, ਕਿਉਂਕਿ ਹਰਿਆਣਾ ਸਰਕਾਰ ਸਾਨੂੰ ਰੋਕ ਨਹੀਂ ਸਕਦੀ।
ਜੀ
ਅਸੀਂ ਅੰਦੋਲਨ ਕਰਨਾ ਹੈਗਾ ਤੇ ਅੰਦੋਲਨ ਕਰਨ ਅਸੀਂ ਸ਼ਾਂਤੀਪੂਰਵਕ, ਸਾਡਾ ਲੋਕਤੰਤਰਕ ਅਧਿਕਾਰ ਹੈ ਤੇ ਅਸੀਂ ਜਾ ਸਕਦੇ ਹਾਂ, ਪਰ ਜਿਹੜਾ ਕੱਟੜ ਸਰਕਾਰ ਹੈ ਉਹ ਕਿਤੇ ਨਾ ਕਿਤੇ ਮੋਦੀ ਦੀ ਕਠਪੁਤਲੀ ਸਾਬਤ ਹੋਈ ਹੈ।
ਹੂੰ ਜੀ ਹੂੰ
ਇਸ ਕਰਕੇ ਹੀ ਇਹ ਸਾਰਾ ਕੁਝ ਵਾਪਰ ਰਿਹਾ ਜੀ।
ਜੀ। ਗੱਲਬਾਤ ਕਰੀ, ਸ਼ੁਕਰੀਆ ਸ਼ਾਜਲੀ ਜੀ।
Thank you ਜੀ, thank you Mukul ji, thank you.
ਸਾਰੀ ਗੱਲਬਾਤ ਤੁਸੀਂ ਸੁਣੀ ਹੈ, ਖਨੌਰੀ ਬਾਰਡਰ ਤੋਂ ਸਾਡੇ ਸਹਿਯੋਗੀ ਛਾਜਲੀ ਸਾਰੀ ਗੱਲਬਾਤ ਕਰ ਰਹੇ ਸੀ। ਕਿੱਦਾਂ ਦੇ ਹਾਲਾਤ ਉੱਥੇ ਹੋ ਰਹੇ ਨੇ। ਨੌਜਵਾਨ ਇੱਕ ਜਿਹਦੇ ਗੋਲੀ ਲੱਗੀ ਹੈ ਉਹ ਪੂਰਾ ਹੋ ਗਿਆ, ਸ਼ਹੀਦ ਹੋ ਗਿਆ। ਹੋਰ ਵੀ ਕਈ ਫੱਟੜ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ, ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਹੀ ਭਰਾ, ਸਾਡੇ ਕਿਸਾਨ ਬਾਰਡਰਾਂ ਤੇ ਬੈਠੇ ਨੇ, ਇਦਾਂ ਦੀ ਅਣਹੋਣੀ ਨਾ ਵਾਪਰੇ ਵੀ ਜਿਹੜਾ ਸਾਨੂੰ ਸੰਭਾਲਣਾ ਔਖਾ ਹੋ ਜਾਵੇ। ਸੈਂਟਰ ਦੇ ਵਿੱਚ ਸਰਕਾਰ ਸਾਡੇ ਖਿਲਾਫ ਹੈ ਤੇ ਸਾਡੀ ਸਰਕਾਰ ਵੀ ਸਾਡੀ ਮਦਦ ਨਹੀਂ ਕਰ ਰਹੀ। ਬੜਾ ਸੋਚ ਸੰਭਲ ਕੇ ਅੱਗੇ ਵਧਣ ਦੀ ਲੋੜ ਹੈ। ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ, ਸਾਡੀ ਇਹ ਵੀਡੀਓ ਸੁਣ ਕੇ ਜੋ ਪੰਜਾਬ ਦੇ ਲੋਕ ਸੁਣਨਗੇ ਉਹਨਾਂ ਦੇ ਪਰਿਵਾਰ ਆਪਣੇ ਬੱਚਿਆਂ ਨੂੰ ਫੋਨ ਕਰਨ, ਆਪਣੇ ਜੋ ਵੀ ਸਾਡੇ ਕਿਸਾਨ ਨੇ ਉਹਨਾਂ ਨੂੰ ਫੋਨ ਕਰਨ ਵੀ ਤੁਸੀਂ ਆਪ ਮੁਹਾਰੇ ਹੋ ਕੇ ਅੱਗੇ ਨਾ ਜਾਓ, ਬਹੁਤ ਨੁਕਸਾਨ ਹੋਊਗਾ। ਸਾਡੇ ਲੀਡਰਾਂ ਦੀ ਇੱਕ ਮੀਟਿੰਗ ਬੁਲਾਓ, ਭਾਵੇਂ 2 ਦਿਨ ਲੇਟ ਹੋ ਜਾਈਏ ਆਪਾਂ। ਜਿੰਨੀਆਂ ਜਥੇਬੰਦੀਆਂ ਨੇ ਸਾਡੇ ਕਿਸਾਨ ਉਹਨਾਂ ਦੀ ਮੀਟਿੰਗ ਬੁਲਾਉਣ, ਲੀਡਰ ਨਹੀਂ ਮੀਟਿੰਗ ਬੁਲਾਉਣਗੇ, ਲੀਡਰਾਂ ਦੀ ਮੀਟਿੰਗ ਕਿਸਾਨ ਤੇ ਨੌਜਵਾਨ ਬੁਲਾਉਣ। ਉਹਨਾਂ ਨੂੰ ਵੱਡੇ ਵੱਡੇ ਲੀਡਰਾਂ ਨੂੰ 10-10, ਇੱਕ ਇੱਕ ਪਾਰਟੀ ਦੇ ਵਿੱਚੋਂ, ਇੱਕ ਜਥੇਬੰਦੀ ਚੋਂ 10-10 ਬੰਦੇ ਚੁਣ ਕੇ ਉਹਨਾਂ ਨੂੰ ਅੱਗੇ ਲਾ ਕੇ ਉਹਨਾਂ ਦੇ ਪਿੱਛੇ ਆਪਾਂ ਹੋਈਏ, ਤਾਂ ਜੋ ਸਰਕਾਰ ਵੀ ਡਰੇ ਤੇ ਜੇ ਕੋਈ ਅਣਹੋਣੀ ਹੁੰਦੀ ਵੀ ਹੈ ਤਾਂ ਫਿਰ ਪੂਰਾ ਪੰਜਾਬ ਉਹਨਾਂ ਦੇ ਪਿੱਛੇ ਡਟ ਕੇ ਖੜੇਗਾ।